ਸਤਿਗੁਰ ਰਹਿਮ ਕਰੋ, ਮੈਂ ਕੀਤਾ ਨਾ ਜਾਤਾ ਹਰਾਮਖੋਰ, ਹਉ ਕਿਆ ਮੂੰਹ ਦਿਸਾ ਦੁਸ਼ਟ ਚੋਰ। ਗੁਨਹਗਾਰ ਲੂਣ ਹਰਾਮੀ ਪਹਾ ਨਾਮ ਨਾ ਪਾਰ ਗ੍ਰਾਮੀ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਪਾਵ ਡੁੱਬਦੇ ਪੱਥਰ ਤਾਰੇ, ਕੂਪ ਭਰਿਓ ਜਿਸ ਦਾਦਰਾ ਕਸ ਦਿਸ ਵਿਦੇਸ ਨਾ ਬੂਝ। ਐਸੇ ਮੇਰਾ ਮਨ ਵਿਖਿਆ ਮੋਹਿਆ ਸਾਰਾ ਪਾਰ ਨਾ ਸੂਝ। ਹੇ ਵਾਹਿਗੁਰੂ ਗੁਰੂ ਨਾਨਕ ਸਾਹਿਬ ਬਖਸ਼ ਲਓ। ਨਿਤ ਦਾ ਮੰਗਤਾ ਆਪਦੇ ਦਰ ਅੱਗੇ ਖੜਾ, ਮੰਗਤੇ ਝੋਲੀ ਨਾਮ ਦੀ ਖੈਰ ਪਾਓ, ਮੰਗਤਾ ਖਾਲੀ ਨਾ ਜਾਏ। ਸੌ ਉਲਾਮੇ ਦਿਨੇ ਕੇ ਰਾਤੀ ਮਿਲਸ ਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਕੋਟ ਔਗਣ ਭਰੇ ਵੀ ਤੇਰੇ, ਕੋਟ ਔਗਣ ਭਰੇ ਵੀ ਤੇਰੇ। ਸੱਚੇ ਪਾਤਸ਼ਾਹ ਸਾਡੇ ਕਰਮਾਂ ਦਾ ਹਿਸਾਬ ਨਾ ਤੱਕੋ, ਸਾਡੇ ਤੇ ਮਿਹਰ ਭਰੀ ਦ੍ਰਿਸ਼ਟੀ ਤੱਕੋ। ਜਿਸ ਤਰ੍ਹਾਂ ਸੱਜਣ ਠੱਗ ਦਾ, ਕੌਡੇ ਰਖਸ਼ ਦਾ, ਭੂਮੇ ਡਾਕੂ ਦਪਾਲਪੁਰ ਦੇ, ਕੋਹੜੀ ਦਾ ਕੋਈ ਗੁਣ ਔਗਣ ਨਹੀਂ ਚਿਤਾਰਿਆ। ਅਸੀਂ ਵੀ ਉਸੇ ਹੀ ਪਾਰਟੀ ਦੇ ਆਦਮੀ ਹਾਂ, ਉਸ ਤੋਂ ਵੀ ਵਧੀਆ ਪਾਪੀ ਆਂ, ਸਭ ਤਰ੍ਹਾਂ ਕਰਕੇ ਬਖਸ਼ ਲਓ। ਸੁਤ ਅਪਰਾਧ ਕਰਤਾ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸੈ ਔਗਣ ਮੇਰਾ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉੱਪਰ ਬਹੁ ਮਾਣੀਆਂ, ਜਾਂ ਤੂੰ ਅੰਦਰ ਤਾਂ ਸੁਖੇ ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠੈ ਕਿਰਪਾ ਨਿਧਾਨ ਨਾ ਜਾਵੇ ਖਾਲ, ਇਹਾਂ ਪਾਈ ਦਾਤੜੀ ਨਿਤ ਹਿਰਦੇ ਰਖਾਂ ਸੰਭਾਲ। ਨਾ ਵਿਸਰੀ ਨਾ ਵਿਸਾਰੀ ਨਾ ਭੁੱਲੀ ਨਾ ਭੁਲਾਈ, ਆਪਦਿਆਂ ਨੂੰ ਆਪਦੇ ਕਰੀਂ, ਸਿਰ ਹੱਥ ਰੱਖੀਂ, ਸੁਮੱਤ ਬਖਸ਼ੀਂ, ਸਿੱਧੇ ਰਸਤੇ ਪਾਈਂ। ਐਸ ਵੇਲੇ ਜੋ ਕੀਤਾ ਸੋ ਵਾਹ ਵਾਹ, ਜੋ ਕਰ ਕਰਾਰੇ ਸੋ ਵੀ ਵਾਹ ਵਾਹ, ਜੋ ਅੱਗੇ ਤੋਂ ਕਰੋਗੇ ਸੋ ਵੀ ਵਾਹ ਵਾਹ।